ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਸਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਦੇ ਵਿੱਚ ਇਕੱਠੇ ਕੀਤਾ ਹੈ ਕਿ ਅਸੀਂ ਪਰਮੇਸ਼ਰ ਦੀ ਮਹਿਮਾ ਤੇ ਵਡਿਆਈ ਸਭ ਜਣ ਰਲ ਕੇ ਕਰੀਏ। ਤਾਂ ਪਰਮੇਸ਼ਰ ਜੀ ਦੀ ਮਹਿਮਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਾਂਗੇ ਔਰ ਪਰਮੇਸ਼ਰ ਜੀ ਦੁਆਰਾ ਦਿੱਤੀਆਂ ਆਸ਼ੀਸ਼ਾਂ ਬਰਕਤਾਂ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਾਂਗੇ। ਔਰ ਸਭ ਤੋਂ ਪਹਿਲਾਂ ਅਸੀਂ ਪਰਮੇਸ਼ਰ ਜੀ ਦੀ ਮਹਿਮਾ ਦੇ ਲਈ ਗੀਤ ਬੋਲਾਂਗੇ। ਆਓ ਸਾਰੇ ਭੈਣ ਭਰਾ ਰਲ ਕੇ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਜੀ ਦੀ ਮਹਿਮਾ ਦੇ ਲਈ ਰਲ ਕੇ ਗੀਤ ਬੋਲਦੇ ਹਾਂ। ਮੈਂ ਨਹੀਂ ਇਕੱਲਾ, ਮੇਰੇ ਨਾਲ ਹੈ ਖੁਦਾ। ਮੈਂ ਨਹੀਂ ਇਕੱਲਾ, ਮੇਰੇ ਨਾਲ ਹੈ ਖੁਦਾ। ਜੋ ਕਰਦੇ ਨੇ ਬੰਦਗੀ, ਉਹਨਾਂ ਦੀ ਸੁਣੇ ਦੁਆ। ਜੋ ਕਰਦੇ ਨੇ ਬੰਦਗੀ, ਉਹਨਾਂ ਦੀ ਸੁਣੇ ਦੁਆ। ਮੈਂ ਨਹੀਂ ਇਕੱਲਾ, ਮੇਰੇ ਨਾਲ ਹੈ ਖੁਦਾ। ਮੈਂ ਨਹੀਂ ਇਕੱਲਾ, ਮੇਰੇ ਨਾਲ ਹੈ ਖੁਦਾ। ਸਦਰਕ ਮੇਸਕ ਅਬਦਨਗੋ ਨੂੰ ਬਲਦੀ ਅੱਗ ਵਿੱਚ ਪਾਇਆ। ਬਲਦੀ ਅੱਗ ਵਿੱਚ ਆਪ ਖੁਦਾਵੰਦ ਪੁੱਤਰ ਬਣ ਕੇ ਆਇਆ। ਸਦਰਕ ਮੇਸਕ ਅਬਦਨਗੋ ਨੂੰ ਬਲਦੀ ਅੱਗ ਵਿੱਚ ਪਾਇਆ। ਬਲਦੀ ਅੱਗ ਵਿੱਚ ਆਪ ਖੁਦਾਵੰਦ ਪੁੱਤਰ ਬਣ ਕੇ ਆਇਆ। ਉਹ ਆਪਣੇ ਬੰਦਿਆਂ ਦੇ ਰਹਿੰਦਾ ਏ ਨਾਲ ਸਦਾ। ਉਹ ਆਪਣੇ ਬੰਦਿਆਂ ਦੇ ਰਹਿੰਦਾ ਏ ਨਾਲ ਸਦਾ। ਮੈਂ ਨਹੀਂ ਇਕੱਲਾ, ਮੇਰੇ ਨਾਲ ਹੈ ਖੁਦਾ। ਮੈਂ ਨਹੀਂ ਇਕੱਲਾ, ਮੇਰੇ ਨਾਲ ਹੈ ਖੁਦਾ। ਪੌਲਸ ਅਤੇ ਸਿਲਾਸ ਨੂੰ ਵੇਖੋ, ਵਿੱਚ ਜੇਲ੍ਹ ਦੇ ਪਾਇਆ। ਹੱਥਾਂ ਪੈਰਾਂ ਵਿੱਚ ਬੇੜੀਆਂ, ਰੱਬ ਵੇਖ ਨਾ ਪਾਇਆ। ਪੌਲਸ ਅਤੇ ਸਿਲਾਸ ਨੂੰ ਵੇਖੋ, ਵਿੱਚ ਜੇਲ੍ਹ ਦੇ ਪਾਇਆ। ਹੱਥਾਂ ਪੈਰਾਂ ਵਿੱਚ ਬੇੜੀਆਂ, ਰੱਬ ਵੇਖ ਨਾ ਪਾਇਆ। ਉਹਨਾਂ ਦੀ ਬੰਦਗੀ ਨੇ ਦਿੱਤੀ ਏ ਜੇਲ੍ਹ ਹਿਲਾ। ਉਹਨਾਂ ਦੀ ਬੰਦਗੀ ਨੇ ਦਿੱਤੀ ਏ ਜੇਲ੍ਹ ਹਿਲਾ। ਮੈਂ ਨਹੀਂ ਇਕੱਲਾ, ਮੇਰੇ ਨਾਲ ਹੈ ਖੁਦਾ। ਮੈਂ ਨਹੀਂ ਇਕੱਲਾ, ਮੇਰੇ ਨਾਲ ਹੈ ਖੁਦਾ। ਨਾਲ ਇਜ਼ਰਾਈਲੀਆਂ ਮੂਸਾ ਜਦੋਂ ਸੀ, ਲਾਲ ਸਮੁੰਦਰ ਆਇਆ, ਅੱਗੇ ਪਾਣੀ ਪਿੱਛੇ ਫੌਜਾਂ, ਵੇਖ ਕੇ ਮਨ ਘਬਰਾਇਆ। ਨਾਲ ਇਜ਼ਰਾਈਲੀਆਂ ਮੂਸਾ ਜਦੋਂ ਸੀ, ਲਾਲ ਸਮੁੰਦਰ ਆਇਆ, ਅੱਗੇ ਪਾਣੀ ਪਿੱਛੇ ਫੌਜਾਂ, ਦੇਖ ਕੇ ਮਨ ਘਬਰਾਇਆ। ਪਾਣੀ ਦੇ ਵਿੱਚੋਂ ਦੀ ਦਿੰਦਾ ਏ ਰਾਹ ਵਿਖਾ, ਪਾਣੀ ਦੇ ਵਿੱਚੋਂ ਦੀ ਦਿੱਤਾ ਏ ਰਾਹ ਵਿਖਾ। ਮੈਂ ਨਹੀਂ ਇਕੱਲਾ, ਮੇਰੇ ਨਾਲ ਹੈ ਖੁਦਾ। ਮੈਂ ਨਹੀਂ ਇਕੱਲਾ, ਮੇਰੇ ਨਾਲ ਹੈ ਖੁਦਾ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਨੇ ਅੱਜ ਦੇ ਸਾਨੂੰ ਬੋਲ ਦਿੱਤੇ, ਪਰਮੇਸ਼ਰ ਨੇ ਵਚਨ ਦਿੱਤਾ, ਸ਼ਬਦ ਦਿੱਤਾ ਪਰਮੇਸ਼ਰ ਨੇ। ਧੰਨਵਾਦ ਕਰਦੇ ਹਾਂ। ਆਓ ਅੱਜ ਦੇ ਵਚਨ ਦੇ ਸਮੇਂ ਪਰਮੇਸ਼ਰ ਜੀ ਦਾ ਵਚਨ ਪੜ੍ਹਾਂਗੇ। ਤੋ ਪਰਮੇਸ਼ਰ ਜੀ ਸਾਨੂੰ ਅੱਜ ਦੇ ਵਚਨ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੁੰਦੇ ਆ, ਪਰਮੇਸ਼ਰ ਸਾਡੇ ਨਾਲ ਕਿਹੜੀ ਗੱਲਬਾਤ ਕਰਨਾ ਚਾਹੁੰਦੇ ਆ, ਤੋ ਆਓ ਅੱਜ ਦੇ ਵਚਨ ਦੇ ਵਿੱਚ ਜਾਣਾਂਗੇ। ਅੱਜ ਦਾ ਵਚਨ ਅੱਜ ਰਾਤ ਦਾ ਵਚਨ ਮੱਤੀ 6 ਅਧਿਆਇ ਦੀ 34 ਨੰਬਰ ਆਇਤ। ਇਸ ਲਈ ਤੁਸੀਂ ਕੱਲ੍ਹ ਦੀ ਚਿੰਤਾ ਨਾ ਕਰੋ, ਕਿਉਂ ਜੋ ਕੱਲ੍ਹ ਆਪਣੇ ਲਈ ਆਪੇ ਚਿੰਤਾ ਕਰੇਗਾ। ਅੱਜ ਦੇ ਲਈ ਅੱਜ ਦਾ ਹੀ ਦੁੱਖ ਬਥੇਰਾ ਹੈ। ਹਾਲੇਲੂਇਆ। ਪਰਮੇਸ਼ਰ ਜੀ ਅੱਜ ਦੇ ਵਚਨ ਦੇ ਵਿੱਚ ਸਾਨੂੰ ਕਹਿੰਦੇ ਆ ਕਿ ਤੁਸੀਂ ਕੱਲ੍ਹ ਦੀ ਚਿੰਤਾ ਨਾ ਕਰੋ। ਪਰਮੇਸ਼ਰ ਕਹਿੰਦੇ ਕਿ ਮੈਂ ਤੁਹਾਡੇ ਲਈ ਹਰ ਇੱਕ ਚੀਜ਼ ਜਿਹੜੀ ਆ ਉਹ ਸੋਚੀ ਹੋਈ ਆ। ਪਰਮੇਸ਼ਰ ਨੇ ਸਾਡੇ ਲਈ ਹਰ ਇੱਕ ਬਲੈਸਿੰਗ ਨੂੰ ਰੱਖਿਆ ਆ। ਪਰਮੇਸ਼ਰ ਸਾਡੇ ਲਈ ਹਰ ਇੱਕ ਚੀਜ਼ ਨੂੰ ਮੁਹੱਈਆ ਕਰ ਰਹੇ ਆ। ਤਾਂ ਸੱਚਮੁੱਚ ਜਿਹੜੇ ਪੰਛੀ ਆ ਉਹਨਾਂ ਨੂੰ ਕੱਲ੍ਹ ਦੀ ਚਿੰਤਾ ਨਹੀਂ ਹੁੰਦੀ। ਉਹ ਸ਼ਾਮ ਨੂੰ ਆਪਣੇ ਆਲ੍ਹਣਿਆਂ ਦੇ ਵਿੱਚ ਵਾਪਸ ਚਲ ਜਾਂਦੇ ਆ। ਉਹਨਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਦੇ ਕੋਲ ਕੁਛ ਵੀ ਇਕੱਠਾ ਨਹੀਂ ਕੀਤਾ ਹੁੰਦਾ, ਉਹਨਾਂ ਦੇ ਕੋਲ ਕੋਈ ਧਨ ਨਹੀਂ ਹੁੰਦਾ, ਕੋਈ ਦੌਲਤ ਨਹੀਂ ਹੁੰਦੀ, ਉਹਨਾਂ ਦੇ ਕੋਲ ਕੋਈ ਭੰਡਾਰੇ ਨਹੀਂ ਹੁੰਦੇ, ਪਰ ਉਹ ਰਾਤ ਨੂੰ ਆਪਣੇ ਆਲ੍ਹਣਿਆਂ ਦੇ ਵਿੱਚ ਚੈਨ ਦੇ ਨਾਲ ਸੌਂਦੇ ਆ ਅਤੇ ਪਰਮੇਸ਼ਰ ਉਹਨਾਂ ਨੂੰ ਡਿੱਗਣ ਵੀ ਨਹੀਂ ਦਿੰਦੇ ਔਰ ਪਰਮੇਸ਼ਰ ਸਵੇਰੇ ਉਹਨਾਂ ਦੇ ਲਈ ਹੋਰ ਇੰਤਜ਼ਾਮ ਕਰਕੇ ਰੱਖਦੇ ਆ। ਅਤੇ ਪਰਮੇਸ਼ਰ ਨੇ ਕਿਹਾ ਕਿ ਤੁਸੀਂ ਪੰਛੀਆਂ ਦੇ ਨਾਲੋਂ ਉੱਤਮ ਆ। ਪਰਮੇਸ਼ਰ ਕਹਿੰਦੇ ਤੁਸੀਂ ਇਸ ਲਈ ਉੱਤਮ ਆ ਕਿ ਤੁਸੀਂ ਪਰਮੇਸ਼ਰ ਦੇ ਹੱਥਾਂ ਦੇ ਦੁਆਰਾ ਬਣਾਏ ਗਏ ਆ ਅਤੇ ਸਾਨੂੰ ਕੱਲ੍ਹ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਅਗਰ ਪੰਛੀ ਜਾਨਵਰ ਆਪਣੀ ਚਿੰਤਾ ਨਹੀਂ ਕਰਦੇ, ਉਹ ਪੰਛੀ ਜਾਨਵਰ ਆ, ਉਹਨਾਂ ਦੇ ਕੋਲ ਕੁਛ ਵੀ ਨਹੀਂ ਆ, ਪਰ ਸਾਨੂੰ ਤਾਂ ਪਰਮੇਸ਼ਰ ਨੇ ਇੰਨਾ ਕੁਛ ਦਿੱਤਾ ਹੋਇਆ ਆ ਕਿ ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਆ। ਕੱਲ੍ਹ ਦੇ ਲਈ ਪਰਮੇਸ਼ਰ ਦੇ ਉੱਪਰ ਸਾਰੀ ਚਿੰਤਾ ਨੂੰ ਸਿੱਟ ਦਿਓ। ਅਗਰ ਕਿਸੇ ਭੈਣ ਭਰਾ ਦਾ ਕੋਈ ਕੰਮ ਰੁਕਿਆ ਹੋਇਆ ਆ ਜਾਂ ਉਹ ਚਿੰਤਾ ਦੇ ਵਿੱਚ ਕਿ ਕੱਲ੍ਹ ਹੋਏਗਾ ਜਾਂ ਨਹੀਂ ਹੋਏਗਾ, ਅੱਜ ਰਾਤ ਦੇ ਸਮੇਂ ਦੇ ਵਿੱਚ ਅੱਜ ਉਹ ਚਿੰਤਾ, ਆਪਣੀ ਸਾਰੀ ਬੋਝ, ਕੱਲ੍ਹ ਦਾ ਜਿਹੜਾ ਚਿੰਤਾ ਬੋਝ ਤੁਸੀਂ ਲੈ ਕੇ ਆਪਣੇ ਬਿਸਤਰਿਆਂ ਦੇ ਵਿੱਚ ਬੈਠੇ ਹੋਏ ਆ, ਆਪਣਾ ਸਾਰਾ ਬੋਝ, ਆਪਣੀ ਸਾਰੀ ਚਿੰਤਾ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੌਂਪੋ ਤੇ ਪਰਮੇਸ਼ਰ ਤੁਹਾਡੇ ਕੰਮਾਂ ਕਾਰਾਂ ਨੂੰ ਜ਼ਰੂਰ ਬਲੈਸ ਕਰਨਗੇ। ਤੋ ਆਓ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾਵੰਦ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਅੱਜ ਰਾਤ ਦੇ ਖੂਬਸੂਰਤ ਹਜ਼ੂਰੀ ਦੇ ਲਈ ਪ੍ਰਭੂ ਜੀ। ਅੱਜ ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਜੋ ਵੀ ਵਚਨ ਦਿੱਤਾ ਖੁਦਾ, ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦੇ। ਸੱਚਮੁੱਚ ਪਰਮੇਸ਼ਰ ਜੀ, ਪ੍ਰਭੂ ਜੀ ਪੰਛੀ ਆ ਖੁਦਾ, ਉਹਨਾਂ ਦੇ ਕੋਲ ਕੋਈ ਭੰਡਾਰੇ ਨਹੀਂ ਹੈਗੇ, ਕੋਈ ਪ੍ਰਭੂ ਜੀ ਧਨ ਦੌਲਤ ਨਹੀਂ, ਪਰ ਪ੍ਰਭੂ ਜੀ ਉਹ ਸ਼ਾਮ ਦੇ ਵੇਲੇ ਆਪਣੇ ਆਲ੍ਹਣਿਆਂ ਦੇ ਵਿੱਚ ਚੈਨ ਦੇ ਨਾਲ, ਆਰਾਮ ਦੇ ਨਾਲ ਸੌਂਦੇ, ਕਿਉਂਕਿ ਤੁਸੀਂ ਉਹਨਾਂ ਨੂੰ ਚੈਨ ਦਿੰਦੇ ਆ, ਸੁੱਖ ਦਿੰਦੇ ਆ, ਆਰਾਮ ਦਿੰਦੇ ਆ। ਔਰ ਪਰਮੇਸ਼ਰ ਜੀ ਸੁਬਹ ਪਰਮੇਸ਼ਰ ਜੀ ਤੁਸੀਂ ਉਹਨਾਂ ਦੇ ਲਈ ਹਰ ਤਰ੍ਹਾਂ ਦਾ ਅਰੇਂਜ ਕਰਕੇ ਰੱਖਦੇ ਹੋ ਪਰਮੇਸ਼ਰ ਜੀ, ਉਹਨਾਂ ਦੇ ਖਾਣ ਦਾ ਪਰਮੇਸ਼ਰ ਜੀ ਤੁਸੀਂ ਉਹਨਾਂ ਦੇ ਲਈ ਇੰਤਜ਼ਾਮ ਕਰਦੇ ਹੋ ਖੁਦਾਵੰਦ ਜੀ। ਪਰਮੇਸ਼ਰ ਜੀ ਸੱਚਮੁੱਚ ਖੁਦਾ ਉਹ ਪ੍ਰਭੂ ਜੀ ਉਹਨਾਂ ਦੀ ਕੀਮਤ ਪਰਮੇਸ਼ਰ ਜੀ ਉਹਨਾਂ ਦੀ ਜੋ ਤੁਸੀਂ ਸੋਚ ਫਿਕਰ ਰੱਖਦੇ ਹੋ ਖੁਦਾਵੰਦ ਜੀ। ਪਰਮੇਸ਼ਰ ਜੀ ਤੁਸੀਂ ਜਾਨਵਰਾਂ ਦੀ ਇੰਨੀ ਫਿਕਰ ਰੱਖਦੇ, ਪੰਛੀਆਂ ਦੀ ਇੰਨੀ ਫਿਕਰ ਰੱਖਦੇ ਪ੍ਰਭੂ ਜੀ, ਤੁਸੀਂ ਸਾਡੀ ਵੀ ਫਿਕਰ ਕਰਦੇ, ਕਿਉਂਕਿ ਤੁਸੀਂ ਸਾਨੂੰ ਆਪਣੇ ਹੱਥਾਂ ਦੇ ਨਾਲ ਬਣਾਇਆ ਪ੍ਰਭੂ ਜੀ। ਪਰ ਅਸੀਂ ਆਪਣੇ ਦੁਨਿਆਵੀ ਸੁਭਾਅ ਦੇ ਅਨੁਸਾਰ ਪਰਮੇਸ਼ਰ ਜੀ ਹਰ ਵਾਰ ਚਿੰਤਾ ਦੇ ਵਿੱਚ ਡੁੱਬ ਜਾਂਦੇ ਖੁਦਾਵੰਦ ਜੀ। ਪਰ ਪ੍ਰਭੂ ਜੀ ਅੱਜ ਅਸੀਂ ਉਹਨਾਂ ਸਾਰੇ ਭੈਣਾਂ ਭਰਾਵਾਂ ਦੀ ਚਿੰਤਾ ਪਰਮੇਸ਼ਰ ਜੀ ਜੋ ਕੱਲ੍ਹ ਦੇ ਲਈ ਚਿੰਤਾ ਆਪਣੇ ਮਨਾਂ ਦੇ ਵਿੱਚ ਲੈ ਕੇ ਬੈਠੇ ਹੋਏ ਨੇ ਖੁਦਾਵੰਦ ਜੀ, ਅੱਜ ਇਹਨਾਂ ਦੀ ਸਾਰੀ ਚਿੰਤਾ, ਸਾਰਾ ਬੋਝ ਪ੍ਰਭੂ ਜੀ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਖੁਦਾਵੰਦ ਜੀ। ਅੱਜ ਇਹਨਾਂ ਦੇ ਕੱਲ੍ਹ ਦੇ ਸਾਰੀ ਚਿੰਤਾ ਬੋਝ ਨੂੰ ਤੁਸੀਂ ਚੱਕ ਲਓ ਖੁਦਾ। ਇਹਨਾਂ ਦੇ ਕੱਲ੍ਹ ਦੇ ਸਾਰੇ ਕੰਮਾਂ ਕਾਰਾਂ ਨੂੰ ਪਰਮੇਸ਼ਰ ਜੀ ਤੁਸੀਂ ਪੂਰਾ ਕਰਨਾ ਖੁਦਾ। ਅੱਜ ਦੇ ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਇਹਨਾਂ ਨੂੰ ਸੁੱਖ ਸ਼ਾਂਤੀ ਦੇ ਨਾਲ ਵਸਾਉਣਾ ਮੇਰੇ ਮਹਾਨ ਪਰਮੇਸ਼ਰ ਜੀ, ਗੂੜ੍ਹੀ ਮਿੱਠੀ ਨੀਂਦ ਦੇਣਾ ਖੁਦਾਵੰਦ ਜੀ। ਹਰ ਇੱਕ ਚਿੰਤਾ, ਤਕਲੀਫ, ਪਰੇਸ਼ਾਨੀ ਤੋਂ ਪਰਮੇਸ਼ਰ ਜੀ ਆਪਣੇ ਬੱਚਿਆਂ ਨੂੰ ਦੂਰ ਰੱਖਣਾ ਖੁਦਾਵੰਦ ਜੀ। ਔਰ ਪ੍ਰਭੂ ਜੀ ਇਹਨਾਂ ਨੂੰ ਹਰ ਤਰ੍ਹਾਂ ਦੀ ਆਸ਼ੀਸ਼ ਬਰਕਤ ਦੇ ਨਾਲ ਬਲੈਸ ਕਰਨਾ ਪ੍ਰਭੂ ਜੀ। ਔਰ ਪ੍ਰਭੂ ਜੀ ਜੋ ਤੁਸੀਂ ਅੱਜ ਦੇ ਦਿਨ ਦੇ ਵਿੱਚ ਸਾਨੂੰ ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕੀਤਾ ਪ੍ਰਭੂ ਜੀ, ਉਹਨਾਂ ਸਭਨਾਂ ਆਸ਼ੀਸ਼ਾਂ ਬਰਕਤਾਂ ਦੇ ਲਈ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਖੁਦਾਵੰਦ ਜੀ ਜੋ ਤੁਸੀਂ ਸਾਨੂੰ ਪਰਮੇਸ਼ਰ ਜੀ ਆਪਣੇ ਹੱਥਾਂ ਵਿੱਚ ਸੰਭਾਲ ਕੇ ਰੱਖਿਆ ਪ੍ਰਭੂ ਜੀ। ਸਵੇਰ ਤੋਂ ਲੈ ਕੇ ਹੁਣ ਤੱਕ ਖੁਦਾਵੰਦ ਜੀ ਤੁਸੀਂ ਸਾਨੂੰ ਸੰਭਾਲਿਆ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਮਹਾਨ ਖੁਦਾ ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ ਜੋ ਤੁਸੀਂ ਸਾਡੇ ਖਾਣ ਦੇ ਲਈ ਪਰਮੇਸ਼ਰ ਜੀ ਅੱਛੇ ਭੋਜਨਾਂ ਨੂੰ ਪਰਮੇਸ਼ਰ ਜੀ ਮੁਹੱਈਆ ਕਰਵਾਇਆ। ਧੰਨਵਾਦ ਕਰਦੇ ਮਹਾਨ ਖੁਦਾਵੰਦ ਜੀ, ਤੁਸੀਂ ਸਾਡੇ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਜੀ ਦਇਆ ਵਿੱਚੋਂ ਢੱਕ ਕੇ ਰੱਖਿਆ। ਧੰਨਵਾਦ ਕਰਦੇ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਪਸ਼ਚਾਤਾਪ ਦਾ, ਤੌਬਾ ਦਾ ਇੱਕ ਹੋਰ ਮੌਕਾ ਦਿੱਤਾ ਪ੍ਰਭੂ ਜੀ। ਅਸੀਂ ਮਾਫੀ ਮੰਗਦੇ ਹਾਂ, ਤੌਬਾ ਕਰਦੇ ਪ੍ਰਭੂ ਜੀ, ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾਵੰਦ ਜੀ ਮਾਫ ਕਰਨਾ ਮੇਰੇ ਮਹਾਨ ਖੁਦਾਵੰਦ ਜੀ। ਸਾਡੇ ਸਾਰੇ ਗਲਤੀਆਂ ਗੁਨਾਹ ਖੁਦਾਵੰਦ ਜੀ ਤੁਹਾਡੇ ਅੱਗੇ ਖੁੱਲ੍ਹੀ ਕਿਤਾਬ ਦੇ ਵਾਂਗ ਪਰਮੇਸ਼ਰ ਜੀ ਤੁਸੀਂ ਸਾਡੇ ਸਾਰੇ ਮਨਾਂ ਦੀਆਂ ਸੋਚਾਂ ਨੂੰ ਜਾਣਦੇ ਹੋ ਮੇਰੇ ਖੁਦਾ।
ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ, ਮਾਫੀ ਦਿਓ ਖੁਦਾਵੰਦ ਜੀ, ਔਰ ਅੱਗੇ ਤੋਂ ਸਾਨੂੰ ਪਵਿੱਤਰਤਾਈ ਵਾਲਾ ਜੀਵਨ ਦਿਓ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾ। ਧੰਨਵਾਦ ਕਰਦੇ ਪਰਮੇਸ਼ਵਰ ਜੀ। ਔਰ ਖੁਦਾਵੰਦ ਜੀ, ਰਾਤ ਦੀ ਹਜ਼ੂਰੀ ਦੇ ਵਿੱਚ ਜਿੰਨੇ ਵੀ ਭੈਣ ਭਰਾ ਇਕੱਠੇ ਹੋਏ ਨੇ ਖੁਦਾਵੰਦ ਜੀ, ਸਾਰੇ ਹੀ ਭੈਣਾਂ ਭਰਾਵਾਂ ਨੂੰ ਪਰਮੇਸ਼ਵਰ ਜੀ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਸਾਰੇ ਹੀ ਭੈਣਾਂ ਭਰਾਵਾਂ ਨੂੰ ਪਰਮੇਸ਼ਵਰ ਜੀ ਤੁਸੀਂ ਆਪਣੇ ਪਵਿੱਤਰ ਜਾਲੀ ਜ਼ੋਰਾਵਰ ਹੱਥਾਂ 'ਚ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਪਰਮੇਸ਼ਵਰ ਜੀ, ਰਾਤ ਦੇ ਸਮੇਂ ਆਉਣ ਵਾਲੀਆਂ ਸਾਰੀਆਂ ਪ੍ਰੋਬਲਮਸ ਤੋਂ ਪਰਮੇਸ਼ਵਰ ਜੀ ਹਰ ਇੱਕ ਭੈਣ ਭਰਾ ਨੂੰ ਬਚਾ ਕੇ ਰੱਖਣਾ ਮੇਰੇ ਮਹਾਨ ਖੁਦਾ। ਜੋ ਰਾਤ ਦੇ ਸਮੇਂ ਪਰਮੇਸ਼ਵਰ ਜੀ ਜਿਨ੍ਹਾਂ ਨੂੰ ਡਰ ਲੱਗਦਾ ਆ, ਜਿਨ੍ਹਾਂ ਦੇ ਬੀਪੀ ਪਰਮੇਸ਼ਵਰ, ਜਿਨ੍ਹਾਂ ਦੇ ਬਲੱਡ ਪ੍ਰੈਸ਼ਰ ਵੱਧ ਜਾਂਦੇ ਆ, ਸ਼ੂਗਰ ਵੱਧਦੀ ਆ ਪਰਮੇਸ਼ਵਰ ਜੀ, ਜਿਨ੍ਹਾਂ ਦੀ ਧੜਕਣ ਵੱਧਦੀ ਹੈ ਪਰਮੇਸ਼ਵਰ ਜੀ, ਸਾਰੇ ਹੀ ਭੈਣਾਂ ਭਰਾਵਾਂ ਨੂੰ ਤੁਸੀਂ ਆਪਣੇ ਹੱਥਾਂ 'ਚ ਸੰਭਾਲੋ ਖੁਦਾ। ਆਪਣੇ ਪਵਿੱਤਰ ਲਹੂ ਦੇ ਵਿੱਚ ਪ੍ਰਭੂ ਜੀ ਕਵਰ ਕਰਕੇ ਰੱਖੋ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਵਰ ਜੀ ਇਹਨਾਂ ਨੂੰ ਛੋਹਣੇ ਨਾ ਪਾਏ ਪ੍ਰਭੂ ਜੀ, ਜਿਨ੍ਹਾਂ ਨੂੰ ਦੁਸ਼ਟ ਆਤਮਿਆਂ ਦੇ ਅਟੈਕ ਹੁੰਦੇ ਖੁਦਾਵੰਦ ਜੀ। ਅੱਜ ਹਰ ਇੱਕ ਦੁਸ਼ਟ ਆਤਮਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਝਿੜਕ ਦਿੰਦੇ ਹਾਂ ਖੁਦਾਵੰਦ ਜੀ। ਪ੍ਰਭੂ ਜੀ, ਹਰ ਤਰ੍ਹਾਂ ਦਾ ਕੀਤਾ ਕਰਾਇਆ, ਖਾਧਾ ਖਿਲਾਇਆ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ ਪ੍ਰਭੂ ਜੀ। ਆਪਣੇ ਬੱਚਿਆਂ ਨੂੰ ਖੁਦਾਵੰਦ ਜੀ ਨਿਡਰਤਾ ਦਾ ਪਰਮੇਸ਼ਵਰ ਜੀ, ਪ੍ਰਭੂ ਜੀ ਇਹਨਾਂ ਨੂੰ ਨਿਡਰ ਆਤਮਾ ਦਿਓ ਖੁਦਾਵੰਦ ਜੀ। ਡਰ ਦਾ ਆਤਮਾ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਕੱਢ ਦਿਓ। ਹਰ ਤਰ੍ਹਾਂ ਦਾ ਸ਼ੱਕ ਵਹਿਮ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਕੱਢ ਦਿਓ ਖੁਦਾਵੰਦ ਜੀ। ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਪ੍ਰਭੂ ਜੀ ਤੁਹਾਡੀ ਸੱਚੀ ਸ਼ਾਂਤੀ ਖੁਸ਼ਹਾਲੀ ਹੋਵੇ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਪ੍ਰਭੂ ਜੀ ਤੁਹਾਡੇ ਨਾਮ ਤੋਂ ਆਸ਼ੀਸ਼ ਬਰਕਤ ਨੂੰ ਪਾਵੇ ਖੁਦਾਵੰਦ ਜੀ। ਔਰ ਰਾਤ ਦੇ ਸਮੇਂ ਪਰਮੇਸ਼ਰ ਜੀ ਇਹਨਾਂ ਨੂੰ ਸਵਰਗ ਰਾਜ ਤੋਂ ਗੂੜ੍ਹੀ ਮਿੱਠੀ ਨੀਂਦ ਦੇਣਾ, ਸੱਚੀ ਸ਼ਾਂਤੀ ਦੇਣਾ। ਜਦੋਂ ਵੀ ਤੁਹਾਡੇ ਬੱਚੇ ਪਰਮੇਸ਼ਰ ਜੀ ਆਪਣੇ ਬਿਸਤਰਿਆਂ ਤੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਸੌਂਦੇ ਸਮੇਂ ਪਰਮੇਸ਼ਰ ਜੀ ਤੁਸੀਂ ਇਹਨਾਂ ਦੀ ਰਾਖੀ ਕਰਨਾ, ਤੁਹਾਡੇ ਸਵਰਗੀ ਦੂਤਾਂ ਦੀਆਂ ਵਾੜਾਂ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਲਾਉਂਦੇ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ, ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ। ਆਉਣ ਵਾਲੇ ਸਾਰੇ ਸਮੇਂ ਨੂੰ ਤੁਹਾਡੇ ਪਵਿੱਤਰ ਜਾਲੀ ਜ਼ੋਰਾਵਰ ਹੱਥਾਂ 'ਚ ਸੌਂਪਦੇ ਹੋਏ ਪਰਮੇਸ਼ਰ ਜੀ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।